जिसके लिए आप आए थे वो कौन, उसका नाम क्या है?
नाम नहीं पता ਵੀਰੇ।
नाम पता नहीं, आप ऐसे ही आ गए?
नहीं, बुलाया गया ਸਾਨੂੰ, एमएलए की तरफ से आए थे हम तो।
एमएलए के कौन सा एमएलए?
ये जो अपने हैं, क्या नाम है?
ये तो एमएलए बना नहीं अभी।
बन जाएंगे और क्या।
क्या नाम क्या है इनका?
नाम नहीं पता अपने को इतना पता नहीं है।
नाम पता नहीं, आप सपोर्ट करने आ गए।
ਆਮ ਪਾਰਟੀ।
ਕਿਹੜਾ ਏਰੀਆ ਤੁਹਾਡਾ?
ਬਾਰੇਵਾਲ।
ਫਿਰ ਇੱਥੇ ਕਿਵੇਂ?
ਆਮ ਪਾਰਟੀ ਨੂੰ ਸਪੋਰਟ ਕਰਦੇ ਹਾਂ।
ਕੌਣ ਖੜਾ ਆਮ ਆਦਮੀ ਪਾਰਟੀ ਵੱਲੋਂ? ਕੀ ਨਾਮ ਆ ਜਿਹੜਾ ਖੜਾ?
ਨਾਮ ਹੂਮ ਤਾਂ ਨਹੀਂ ਪਤਾ ਉਸ।
ਕੌਣ ਖੜਾ ਗਾ ਉਹ ਤਾਂ ਪਤਾ ਹੋਊਗਾ।
ਮੈਂ ਤਾਂ ਇੱਦਾਂ ਹੀ ਆ ਗਿਆ, ਮੈਨੂੰ ਪਤਾ ਨਹੀਂ।
ਕਿਹਦੇ ਨਾਲ ਆ ਗਏ ਕਿ ਕਿਸੇ ਨੇ ਕਿਹਾ ਸੀ ਜਾਂ ਕੋਈ ਪੈਸੇ ਪੂਹੇ ਮਿਲੇ ਆ?
ਯਾਰੀ ਦੋਸਤੀ ਨਾਲ।
ਜਿਨ੍ਹਾਂ ਨੂੰ ਤੁਸੀਂ ਵਰਕਰ ਕਹਿ ਸਕਦੇ ਹੋ, ਸੋ ਕਾਲਡ ਵਰਕਰ ਕਹਿ ਸਕਦੇ ਹੋ, ਜੋ ਵੀ ਕਹਿ ਸਕਦੇ ਹੋ, ਜੋ ਉਹਨਾਂ ਨੂੰ ਨਾਮ ਤੱਕ ਨਹੀਂ ਪਤਾ। ਹੁਣ ਤੁਸੀਂ ਇੱਥੋਂ ਦੇਖ ਸਕਦੇ ਹੋ ਕਿ ਉਹ ਕੈਸੇ ਵਰਕਰ ਹੋ ਸਕਦੇ ਨੇ, ਕੈਸੇ ਸਪੋਰਟਰ ਹੋ ਸਕਦੇ ਨੇ। ਤੇ ਜਿੰਨਿਆਂ ਕੁ ਦੇ ਨਾਲ ਗੱਲ ਕੀਤੀ ਨੇ, ਸਭ ਪ੍ਰਵਾਸੀ ਨੇ, ਪਰ ਇਹਨਾਂ ਦੇ ਵਿੱਚੋਂ ਕੋਈ ਵੀ ਇੱਥੋਂ ਦਾ ਜਿਹੜਾ ਹੈਗਾ ਉਹ ਵਸਨੀਕ ਲੁਧਿਆਣੇ ਦਾ ਨਹੀਂ ਹੈ। ਕਿਹੜਾ ਏਰੀਆ ਤੁਹਾਡਾ?
ਇਹ ਕਿਹੜਾ?
ਤੁਹਾਡਾ ਏਰੀਆ ਕਿਹੜਾ ਹੈ?
ਬਾਰੇਵਾਲ। ਬਾਰੇਵਾਲ।
ਫਿਰ ਇੱਥੇ ਕਿਵੇਂ?
ਆਮ ਪਾਰਟੀ ਨੂੰ ਸਪੋਰਟ ਕਰਦੇ ਹਾਂ।
ਕੌਣ ਖੜਾ ਆਮ ਆਦਮੀ ਪਾਰਟੀ ਵੱਲੋਂ? ਕੀ ਨਾਮ ਆ ਜਿਹੜਾ ਖੜਾ?
ਨਾਮ ਹੂਮ ਤਾਂ ਨਹੀਂ ਪਤਾ ਉਸ।
ਨਾਮ ਕੀ ਆ?
ਨਾਮ ਨਹੀਂ ਪਤਾ।
ਹੁਣ ਤੱਕ ਲੁਧਿਆਣਾ ਕੀ ਕੀ ਕੰਮ ਕਰਿਆ ਆਮ ਆਦਮੀ ਪਾਰਟੀ ਨੇ? ਆਮ ਆਦਮੀ ਪਾਰਟੀ ਦੇ ਪੰਜਾਬ ਦੇ ਕੋਈ ਪੰਜ ਲੀਡਰਾਂ ਦੇ ਨਾਮ।
ਕੰਮ ਤਾਂ ਕੁਝ
ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪੰਜ ਲੀਡਰਾਂ ਦੇ ਨਾਮ।
ਨਹੀਂ ਪਤਾ ਜੀ।
ਤੁਸੀਂ ਆਮ ਆਦਮੀ ਪਾਰਟੀ ਰੋਡ ਸ਼ੋਅ 'ਚ ਆਏ ਹੋ? ਆਮ ਆਦਮੀ ਪਾਰਟੀ ਰੋਡ ਸ਼ੋਅ 'ਚ ਆਏ ਹੋ?
ਹਾਂਜੀ।
ਕੌਣ ਖੜਾ ਗਾ ਉਹ ਤਾਂ ਪਤਾ ਹੋਊਗਾ।
ਮੈਂ ਤਾਂ ਇੱਦਾਂ ਹੀ ਆ ਗਿਆ, ਮੈਨੂੰ ਪਤਾ ਨਹੀਂ।
ਕਿਹਦੇ ਨਾਲ ਆ ਗਏ ਕਿ ਕਿਸੇ ਨੇ ਕਿਹਾ ਸੀ ਜਾਂ ਕੋਈ ਪੈਸੇ ਪੂਹੇ ਮਿਲੇ ਆ?
ਯਾਰੀ ਦੋਸਤੀ ਨਾਲ। ਪੈਸੇ ਪੂਸੇ ਤਾਂ ਨਹੀਂ ਮਿਲਿਆ ਜੀ।
ਹੈ? ਆਮ ਆਦਮੀ ਰੋਡ ਪਰ ਰੋਡ ਸ਼ੋਅ 'ਚ ਆਏ ਸੀ? ਆਮ ਆਦਮੀ ਪਾਰਟੀ ਦੇ ਰੋਡ ਸ਼ੋਅ 'ਚ, ਆਮ ਆਦਮੀ ਪਾਰਟੀ ਰੋਡ ਸ਼ੋਅ 'ਚ ਆਏ ਸੀ?
ਨਹੀਂ ਨਹੀਂ ਨਹੀਂ।
ਹੈ? ਆਹ ਹੱਥ 'ਚ ਝੰਡਾ ਆਮ ਆਦਮੀ ਪਾਰਟੀ ਦਾ। ਆਮ
क्या नाम है?
मोदी नाम।
मोदी के।
ਆਦਮੀ ਪਾਰਟੀ ਰੋਡ ਸ਼ੋਅ 'ਚ ਆਏ ਸੀ?
हाँ, इधर से
इधर से आते हैं।
ਹਾਂ, ਆਮ ਆਦਮੀ ਪਾਰਟੀ ਦੇ ਰੋਡ ਸ਼ੋਅ ਦੇ ਵਿੱਚ ਇਹ ਆਏ ਨੇ।
आते हैं।
ਤਾਂ ਇੱਥੋਂ ਦੇਖ ਸਕਦੇ ਹੋ ਕਿ ਕੀ ਹਾਲਾਤ ਹੋ ਸਕਦੇ ਨੇ। ਮੈਂ ਨਾਮ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਦੇ ਵੱਲੋਂ ਨਾਮ ਤੱਕ ਜਿਹੜਾ ਉਹ ਨਹੀਂ ਦੱਸਿਆ ਗਿਆ।
ਤੇਰੀ ਉਮਰ ਕਿੰਨੀ ਆ? ਉਮਰ ਦੱਸ ਦੇ।
ਉਮਰ
18।
18। ਵੋਟ ਪਾਏਗਾ?
ਪਾਵਾਂਗੇ ਜੀ।
ਕਿਹਨੂੰ ਪਾਏਗਾ?
ਕਿੱਥੋਂ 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 ਤੁਸੀਂ, ਕਹਾਂ ਸੇ ਹੋ ਆਪ?
ਕੀ? ਅਸੀਂ ਜਾਇਸਵਾਲ ਕਿਰਾਨਾ ਸਟੋਰ।
ਅੱਛਾ, ਤੇ ਇੱਥੇ ਕੌਣ ਕੌਣ ਖੜਾ ਹੈ? ਇੱਥੇ ਕੌਣ ਖੜਾ ਹੈ? जिसके लिए आप आए थे वो कौन, उसका नाम क्या है?
ਨਾਮ ਨਹੀਂ ਪਤਾ ਵੀਰੇ।
नाम पता नहीं, आप ऐसे ही आ गए?
ਨਹੀਂ, ਬੁਲਾਇਆ ਗਿਆ ਸਾਨੂੰ ਤਾਂ ਹੀ ਆਇਆ।
कि किसने बुलाया था आपको?
ਸਾਡਾ ਦੋਸਤ ਨੇ ਬੁਲਾਇਆ, ਕਹਿੰਦੇ ਪਾਰਟੀ ਉਹ।
दोस्त कौन है?
ਤੂੰ ਕਿਹਦੀ ਸਪੋਰਟ ਕਿਹਦੀ ਕਰਨਾ ਹੈ?
कहाँ गया दोस्त?
ਉਹ ਹਲੇ ਗਿਆ ਹੋਇਆ, ਉਹ ਆਊਗਾ ਹਲੇ।
ਸਪੋਰਟ ਕਿਹਦੀ ਕਰ?
किसकी सपोर्ट करने के लिए आए थे?
एमएलए की तरफ से आए थे हम तो।
एमएलए के कौन सा एमएलए?
ये जो अपने हैं, क्या नाम है?
ये तो एमएलए बना नहीं अभी।
बन जाएंगे और क्या।
क्या नाम क्या है इनका?
नाम नहीं पता अपने को इतना पता नहीं है।
ਨਾਮ ਪਤਾ ਨਹੀਂ, ਆਪ ਸਪੋਰਟ ਕਰਨੇ ਆ ਗਏ। ਲੁਧਿਆਣਾ ਵੈਸਟ ਦੀ ਤਸਵੀਰ ਇਹ ਆ, ਇੱਥੋਂ ਰੋਡ ਸ਼ੋਅ ਆਮ ਆਦਮੀ ਪਾਰਟੀ ਦਾ ਜਿਹੜਾ ਉਹ ਲੰਘਿਆ ਆ। ਤਾਂ ਜੋ ਸਪੋਰਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੂੰ ਤੁਸੀਂ ਵਰਕਰ ਕਹਿ ਸਕਦੇ ਹੋ ਜਾਂ ਸੋ ਕਾਲਡ ਵਰਕਰ ਕਹਿ ਸਕਦੇ ਹੋ, ਜੋ ਵੀ ਕਹਿ ਸਕਦੇ ਹੋ, ਜੋ ਰੋਡ ਸ਼ੋਅ ਦੇ ਵਿੱਚ ਸ਼ਾਮਲ ਜ਼ਰੂਰ ਸੀ, ਪਰ ਰੋਡ ਸ਼ੋਅ ਅੱਗੇ ਹੋਰ ਸਾਈਡ ਨੂੰ ਚੱਲ ਗਿਆ। ਤਾਂ ਇਹ ਰੋਡ ਸ਼ੋਅ ਤੋਂ ਨਿਖੜੇ ਨੇ। ਜਦੋਂ ਉਹਨਾਂ ਤੋਂ ਇਹ ਪੁੱਛਿਆ ਗਿਆ ਕਿ ਕੌਣ ਆਮ ਆਦਮੀ ਪਾਰਟੀ ਦੇ ਵੱਲੋਂ ਖੜਾ ਆ, ਉਹਦਾ ਨਾਮ ਕੀ ਆ, ਤਾਂ ਇਹਨਾਂ ਨੂੰ ਨਾਮ ਤੱਕ ਨਹੀਂ ਪਤਾ। ਹੁਣ ਤੁਸੀਂ ਇੱਥੋਂ ਦੇਖ ਸਕਦੇ ਹੋ ਕਿ ਉਹ ਕੈਸੇ ਵਰਕਰ ਹੋ ਸਕਦੇ ਨੇ, ਕੈਸੇ ਸਪੋਰਟਰ ਹੋ ਸਕਦੇ ਨੇ। ਤੇ ਜਿੰਨਿਆਂ ਕੁ ਦੇ ਨਾਲ ਗੱਲ ਕੀਤੀ ਨੇ, ਸਭ ਪ੍ਰਵਾਸੀ ਨੇ, ਇੱਥੋਂ ਕੋਈ ਵੀ ਨਹੀਂ ਆ ਕਿਸੇ ਕੋਈ। ਹਾਲਾਂਕਿ ਬਹੁਤੇ ਪ੍ਰਵਾਸੀ ਵਸਨੀਕ ਵੀ ਨੇ ਲੁਧਿਆਣੇ ਦਾ, ਪਰ ਇਹਨਾਂ ਦੇ ਵਿੱਚੋਂ ਕੋਈ ਵੀ ਇੱਥੋਂ ਦਾ ਜਿਹੜਾ ਹੈਗਾ ਉਹ ਵਸਨੀਕ ਲੁਧਿਆਣੇ ਦਾ ਨਹੀਂ ਹੈ। ਤਾਂ ਇਹ ਇੱਕ ਦੂਜੇ ਤੇ ਗੱਲ ਸਿੱਟ ਰਹੇ ਨੇ ਕਿ ਸਾਨੂੰ ਉਹਨੇ ਬੁਲਾਇਆ, ਸਾਨੂੰ ਉਹਨੇ ਬੁਲਾਇਆ, ਤਾਂ ਕਿਸੇ ਨੂੰ ਵੀ ਆਪਣੇ ਜੋ ਉਮੀਦਵਾਰ ਨੇ, ਕੈਂਡੀਡੇਟ ਨੇ, ਉਸ ਦਾ ਨਾਮ ਤੱਕ ਜਿਹੜਾ ਹੈਗਾ ਉਹ ਨਹੀਂ ਪਤਾ। ਇਹ ਤਸਵੀਰਾਂ ਲੁਧਿਆਣਾ ਵੈਸਟ ਦੀਆਂ ਨੇ। ਲੁਧਿਆਣਾ ਵੈਸਟ ਤੋਂ ਸੰਜੀਵ ਅਰੋੜਾ ਹੋਰਾਂ ਦੇ ਵੱਲੋਂ ਅੱਜ ਰੋਡ ਸ਼ੋਅ ਜਿਹੜਾ ਹੈਗਾ ਉਹ ਕੱਢਿਆ ਗਿਆ। ਤਾਂ ਉਸ ਤੋਂ ਬਾਅਦ ਜੋ ਰੋਡ ਸ਼ੋਅ ਦੇ ਵਿੱਚ ਸ਼ਾਮਲ ਸੀ, ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ, ਉਹਨਾਂ ਤੋਂ ਪੁੱਛਿਆ ਗਿਆ ਕਿ ਉਮੀਦਵਾਰ ਦਾ ਨਾਮ ਤੱਕ ਦੱਸੋ, ਤਾਂ ਉਮੀਦਵਾਰ ਦਾ ਨਾਮ ਤੱਕ ਜਿਹੜਾ ਇਹਨਾਂ ਨੂੰ ਉਹ ਨਹੀਂ ਪਤਾ ਸੀ।